ਖਬਰਾਂ ਅਨੁਸਾਰ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਜਿੱਥੇ ਜੁਝਾਰੂ ਸਿੰਘਾਂ ਜਲਵਤਨੀ ਯੋਧਿਆਂ ਤੇ ਬੰਦੀ ਸਿੰਘਾਂ ਦੀ ਚੜ੍ਹਦੀ ਕਲਾ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੱਥਨ ਜਿੱਥੇ ਬੰਦੀਆਂ ਦੇ ਵੱਲੋਂ ਸੰਕਤੀ ਅਰਦਾਸ ਕੀਤੀ ਗਈ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੌਜੂਦਾ ਸੰਘਰਸ਼ 1978 ਤੋਂ ਆਰੰਭ ਹੋਇਆ ਸੀ ਉਸ ਸਮੇਂ ਤੋਂ ਚੱਲਦਿਆਂ 1984 ਵੀ ਜਿਹੜਾ ਦਰਬਾਰ ਸਾਹਿਬ ਤੇ ਫੌਜੀ ਹਮਲਾ ਭਾਰਤ ਸਰਕਾਰ ਨੇ ਕੀਤਾ ਸੀ ਉਸ ਸਮੇਂ ਤੋਂ ਲੈ ਕੇ ਹੁਣ ਹੁੰਦੇ ਸਮੇਂ ਤੱਕ ਜਿੰਨੇ ਵੀ ਸਾਡੇ ਜੁਝਾਰੂ ਤੇ ਜਿਲਾਵਤਨੀ ਯੋਧੇ ਹੋ ਗਏ ਹਨ ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਗਈ ਹੈ ਉਹਨਾਂ ਨੇ ਕਿਹਾ ਕਿ ਜਿਹੜੇ ਤੁਹਾਰੂ ਸਿੰਘ ਹੁਣ ਵੀ ਕੌਮ ਦੇ ਲਈ ਕੰਮ ਕਰ ਰਹੇ ਹਨ ਚਾਹੇ ਉਹ ਬੰਦੀ ਸਿੰਘ ਹੋਣ ਤੇ ਵੱਖ-ਵੱਖ ਜੇਲਾਂ ਵਿੱਚ ਬੰਦ ਹੋਣ ਚਾਹੇ ਡਿਬੜਾ ਜੇਲ੍ਹ ਦੇ ਵਿੱਚ ਬੰਦ ਹੋਣ ਉਹਨਾਂ ਦੀ ਲੜਾਈ ਚੜ੍ਹਦੀ ਕਲਾ ਦੇ ਲਈ ਅਤੇ ਰਿਹਾਈਆਂ ਵਾਸਤੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ ਗਈ ਹੈ ਗੁਰੂ ਸਾਹਿਬ ਨੂੰ ਯਾਦ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਮਹਾਨਤਾ ਦੇ ਭਲੇ ਦੇ ਲਈ ਉਸ ਸਮੇਂ ਜੰਜੂ ਅਤੇ Hindu ਧਰਮ ਨੂੰ ਖਤਮ ਕਰਨ ਦੇ ਲਈ ਬੀੜਾ ਚੱਕਿਆ ਸੀ ਉਸ ਨੂੰ ਥਲ ਪਾਉਣ ਵਾਸਤੇ ਧੰਨ ਧੰਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ੀਸ਼ਗੰਜ ਵਿਖੇ ਆਪਣਾ ਸੀਸ ਪ੍ਰਾਨ ਕਰ ਦਿੱਤਾ ਸੀ ਅਤੇ ਸ਼ਹਾਦਤ ਪਾਈ ਸੀ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਗਮ ਹੀ ਨਾ ਕਿ ਜਿਨ੍ਹਾਂ ਲੋਕਾਂ ਨੂੰ ਅਸੀਂ ਆਜ਼ਾਦੀ ਦਵਾਈ ਜਿਨ੍ਹਾਂ ਲੋਕਾਂ ਦੇ ਧਰਮ ਨੂੰ ਬਚਾਇਆ ਉਹਨਾਂ ਲੋਕਾਂ ਨੇ ਹੀ ਗੁਲਾਮੀ ਦੀਆਂ ਜੰਜੀਰਾਂ ਸਾਡੇ ਪੈਰਾਂ ਵਿੱਚ ਪਾ ਦਿੱਤੀਆਂ ਉਹਨਾਂ ਨੇ ਕਿਹਾ ਕਿ ਇਹਨਾਂ ਸਰਕਾਰਾਂ ਨੇ ਸਾਡੀ ਬੰਦੀ ਸਿੰਘਾਂ ਨੂੰ ਪੱਕਾ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ ਹੈ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਇਹਨਾਂ ਬੰਦੀ ਸਿੰਘਾਂ ਨੂੰ ਛਡਾਉਣ ਦੇ ਲਈ ਤੁਹਾਨੂੰ ਸਾਡੇ ਸੰਘਰਸ਼ ਵਿੱਚ ਕਾਫੀ ਅੱਗੇ ਆਣਾ ਪਵੇਗਾ ਅਜੇ ਸਿੰਘਾਂ ਦੀ ਲਿਸਟ ਬਹੁਤ ਲੰਬੀ ਹੈ ਉਹਨਾਂ ਨੇ ਕਿਹਾ ਕਿ ਭਾਰਤ ਸਰਕਾਰ ਸਮੇਂ ਸਮੇਂ ਦੇ ਇੱਕ ਬਲੈਕਲਿਸਟ ਜਾਰੀ ਕਰਦੀ ਹੈ ਜਿਸ ਦੇ ਵਿੱਚ ਖਾਲਸਾ ਦੇ ਭਾਈ ਬਦਾਵਾ ਸਿੰਘ ਬੱਬਰ ਅਤੇ ਗਜਿੰਦਰ ਸਿੰਘ ਜੀ ਅਤੇ ਹੋਰ ਵੀ ਕਈ ਸਾਡੇ ਆਗੂ ਕਰਕੇ ਜਿਲਾ ਵਤਨੀ ਹੋ ਚੁੱਕੇ ਹਨ ਇਹ ਸਾਰੇ ਸਿੰਘਾਂ ਦੀ ਚੜ੍ਹਦੀ ਕਲਾ ਦੇ ਲਈ ਅਰਦਾਸ ਕਰਨ ਦੇ ਲਈ ਤੇ ਬੰਦੀ ਸਿੰਘਾਂ ਤੇ ਜੁਝਾਰੂ ਅਤੇ ਜਲ ਵਤਨੀ ਯੋਧਾ ਦੀ ਚੜ੍ਹਦੀ ਕਲਾ ਲਈ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਪ੍ਰੋਫੈਸਰ ਬਲਜਿੰਦਰ ਸਿੰਘ ਹਵਾਰਾ ਰਣਜੀਤ ਸਿੰਘ ਦਮਨਵੀ ਟਕਸਾਲ ਫੈਡਰੇਸ਼ਨ ਪਿੰਡਰਾਵਾਲਾ ਤੇ ਜੱਥਾ ਸਿਰਲਤ ਆਗੂ ਦਿਲਬਾਖ ਸਿੰਘ ਅਤੇ ਵੱਖਵਖ ਸਿੰਘ ਜਥੇਬੰਦੀਆਂ ਦੇ ਚੜ੍ਹਦੀ ਕਲਾ ਦੇ ਨਹੀਂ ਅਰਦਾਸ ਕੀਤੀ ਗਈ ਹੈ ਇਸ ਮੌਕੇ ਤੇ ਗੱਲਬਾਤ ਕਰਦੇ ਆ ਪ੍ਰੋਫੈਸਰ ਬਜਿੰਦਰ ਸਿੰਘ ਹਵਾਰਾ ਕਮੇਟੀ ਨੇ ਦੱਸਿਆ ਕਿ ਬੰਦੀ ਸਿੰਘਾਂ ਦੇ ਮਸਲੇ ਬੀਤੇ ਸਮੇਂ ਤੋਂ ਚੱਲਦੇ ਆ ਰਹੇ ਹਨ ਅਤੇ ਇਸ ਉੱਪਰ ਬਹੁਤ ਹੀ ਰਾਜਨੀਤੀ ਵੀ ਹੋ ਰਹੀ ਹੈ ਜਿਸ ਦੇ ਚੱਲਦੇ ਹੁਣ ਇਹ ਮੁੱਦਾ ਯੂਐਨਏ ਸਾਹਮਣੇ ਵੀ ਰੋਸ ਪ੍ਰਸ਼ੰਕ ਕਰਦੇ ਆ ਰੱਖਿਆ ਗਿਆ ਹੈ ਅਤੇ ਹਰ ਪੱਖੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪਿਛਲੇ ਸਮੇਂ ਤੋਂ ਸਜ਼ਾਾਂਾਂ ਕੱਟ ਚੁੱਕੇ ਇਹਨਾਂ ਬੰਦੀ ਸਿੰਘਾਂ ਦੀ ਸਵਿਧਾਨਿਕ ਤੌਰ ਤੇ ਰਿਹਾਈ ਹੋਵੇ ਅਤੇ ਸਿੱਖਾ ਨਾ ਹੋ ਰਿਹਾ ਧੱਕਾ ਖਤਮ ਹੋ ਸਕੇ। ਆਖਾਲਸਾਹ ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਥਕ ਜਥੇਬੰਦੀਆਂ ਨੇ ਸਮੁੱਚੇ ਰੂਪ ਦੇ ਵਿੱਚ ਸੰਗਤਾਂ ਦੇ ਸਹਿਯੋਗ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅੱਜ ਅਰਦਾਸ ਬੇਨਤੀ ਕੀਤੀ ਹੈ। ਪੰਜਾਬ ਪਿਆਰਿਆਂ ਚੋਂ ਭਾਈ ਸਤਨਾਮ ਸਿੰਘ ਜੀ ਝੰਗੀਆਂ ਭਾਈ ਸਤਨਾਮ ਸਿੰਘ ਜੀ ਖੰਡਾ ਅਤੇ ਉਹਨਾਂ ਦੇ ਸਾਰੇ ਸਾਥੀਆਂ ਨੇ ਅਰਦਾਸ ਬੇਨਤੀ ਤੇ ਵਿੱਚ ਤਨ ਤਨ ਸਾਈਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਬੰਦੀਛੋੜ ਪਿਤਾ ਦੇ ਚਰਣਾ ਦੇ ਵਿੱਚ ਅਰਦਾਸ ਬੇਨਤੀ ਕੀਤੀ ਹੈ ਕਿ ਮੌਜੂਦਾ ਸੰਘਰਸ਼ ਜੋ ਕਿ 1978 ਤੋਂ ਆਰੰਭ ਹੋਇਆ ਸੀਗਾ ਉਸ ਸੰਘਰਸ਼ ਤੇ ਚੱਲਣਿਆ 1984 ਦੇ ਵਿੱਚ ਦਰਬਾਰ ਸਾਹਿਬ ਤੇ ਜਿਹੜਾ ਫੌਜੀ ਹਮਲਾ ਭਾਰਤ ਸਰਕਾਰ ਨੇ ਕੀਤਾ ਸੀਗਾ ਉਸ ਸਮੇਂ ਤੋਂ ਲੈ ਕਰਕੇ ਹੁਣ ਸਮੇਂ ਦੇ ਸਮੇਂ ਤੱਕ ਜਿੰਨੇ ਵੀ ਸਾਡੇ ਜੁਝਾਰੂ ਯੋਧੇ ਚਲਾਵਤਨ ਹੋ ਗਏ ਨੇ ਉਹਨਾਂ ਦੀ ਚੜ੍ਹਦੀ ਕਲਾ ਦੇ ਅਰੋਗਤਾ ਦੇ ਵਾਸਤੇ ਤੇ ਨਾਲ ਦੇ ਨਾਲ ਜਿਹੜੇ ਜੁਝਾਰੂ ਸਿੰਘ ਵਰਤਮਾਨ ਸੰਘਰਸ਼ ਦੇ ਵਿੱਚ ਹੁਣ ਵੀ ਆਪਣਾ ਯੋਗਦਾਨ ਪਾ ਰਹੇ ਨੇ ਉਹਨਾਂ ਦੀ ਚੜ੍ਹਦੀ ਕਲਾ ਅਤੇ ਸਾਡੇ ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਬੰਦੀ ਸਿੰਘ ਜੋ ਕਿ ਪੰਜਾਬ ਅਤੇ ਭਾਰਤ ਦੀਆਂ ਵੱਖ-ਵੱਖ ਜਿਲ੍ਹਾਂ ਦੇ ਵਿੱਚ ਸਣੇ ਡਬੂਗੜ ਉੱਥੇ ਸਾਰੇ ਬੰਦੀ ਸਿੰਘ ਨੇ ਉਹਨਾਂ ਦੀ ਚੜ੍ਹਦੀ ਕਲਾ ਅਤੇ ਰਿਹਾਈਆਂ ਵਾਸਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ ਗਈ ਹੈ ਅੱਜ ਦਾ ਦਿਨ ਜਿਵੇਂ ਕਿ ਸਾਰੇ ਸਿੱਖ ਜਗਤ ਨੂੰ ਪਤਾ ਹੈ कि 17 دسمبر ਦਾ ਦਿਨ ਤਨਤਨ ਸਹਿਬ ਸ੍ਰੀ ਗੁਰਤੇਗ ਬਹਾਦਰ ਸਾਹਿਬ ਦਾ ਸ਼ਹਾਦਤ ਦਾ ਦਿਨ ਹੈ। ਹੋਰ ਉਸ ਸ਼ਹਾਦਤ ਦੇ ਦਿਨ ਅਸੀਂ ਆਪਣੇ ਗੁਰੂ ਸਾਹਿਬ ਨੂੰ ਯਾਦ ਕਰਦੇ ਹੋਏ ਜੇ ਤਿਲਕ ਜੰਝੂ ਰਾਖਾ ਪ੍ਰਪਤਾਤ ਦਾ ਤੀਨੋ ਵੱਡੋ ਕਲੂ ਮੈਸਾਕਾ ਦੇ ਸਿਧਾਂਤ ਤੇ ਚੱਲਦਿਆਂ ਹੋਇਆਂ ਗੁਰਤੇਗ ਬਹਾਦਰ ਸਾਹਿਬ ਨੇ ਮਾਨਵਤਾ ਦੇ ਭਲੇ ਦੇ ਵਾਸਤੇ ਅਤੇ ਉਸ ਸਮੇਂ ਜੋ ਔਰੰਗਜ਼ੇਬ ਨੇ ਦਿਲਖ ਅਤੇ ਜੰਜੂ ਅਤੇ ਹਿੰਦੂ ਧਰਮ ਨੂੰ ਖਤਮ ਕਰਨ ਦੀ ਜੁੜਾ ਭੀੜਾ ਚੁੱਕਿਆ ਸੀਗਾ ਸੁਗੰਤ ਚੁੱਕੀ ਸੀਗੀ ਉਸ ਨੂੰ ਠੱਲ ਪਾਉਣ ਵਾਸਤੇ ਤੰਤਨ ਸਾਹਿਬ ਸ੍ਰੀ ਗੁਰਤੇਗ ਬਹਾਦਰ ਸਾਹਿਬ ਨੇ ਸੀਸ ਕੰਢੇ ਜਾ ਕਰਕੇ ਇਸ ਸੀਸ ਆਪਣਾ ਬਲੀਦਾਨ ਕੀਤਾ ਸੀਗਾ ਸ਼ਹਾਦਤ ਪਾਈ ਸੀਗੀ ਅੱਜ ਬੜਾ ਅਫਸੋਸ ਹੈ ਸਿੱਖ ਜਗਤ ਜਿੱਥੇ ਤੰਤਨ ਸਾਹਿਬ ਸ੍ਰੀ ਗੁਰਤੇਗ ਬਹਾਦਰ ਸਾਹਿਬ ਦਾ ਸ਼ਹਾਦਤ ਦਾ ਦਿਨ ਮਨਾ ਰਿਹਾ ਹੈ ਉੱਥੇ ਕਿਦਰੇ ਕਿਦਰੇ ਸਾਡੇ ਮਨ ਦੇ ਵਿੱਚ ਇੱਕ ਅਸੀਂ ਗਮਗੀਨ ਵੀ ਹਾਂ ਕਿ ਜਿਨ੍ਹਾਂ ਲੋਕਾਂ ਨੂੰ ਅਸੀਂ ਆਜ਼ਾਦ ਕਰਾਇਆ ਜਿਨ੍ਹਾਂ ਲੋਕਾਂ ਦੇ ਧਰਮ ਨੂੰ ਬਚਾਇਆ ਉਹਨਾਂ ਲੋਕਾਂ ਨਹੀਂ ਸਾਡੀਆਂ ਬੇੜੀਆਂ ਗੁਲਾਮੀ ਦੀਆਂ ਜੰਜੀਰਾਂ ਸਾਡੇ ਪੈਰਾਂ ਦੇ ਵਿੱਚ ਪਾਤੀਆਂ ਉਹਨਾਂ ਇਹਨੂੰ ਹਕੂਮਤ ਨਹੀਂ ਸਾਡੇ ਬੰਦੀ ਸਿੰਘਾਂ ਨੂੰ 32-32 ਸਾਲਾਂ ਤੋਂ ਜੇਲ੍ਹ ਦੇ ਵਿੱਚ ਰੱਖਿਆ ਹੈ ਅਤੇ ਲਖਤ 1 ਲੱਖ ਤੋਂ ਵੱਧ ਸਿੰਘ ਸਾਡੇ ਸ਼ਹੀਦ ਹੋ ਚੁੱਕੇ ਨੇ ਹੋਰ ਉਹਨਾਂ ਦੀਆਂ ਹੀ ਗਲਤ ਨੀਤੀਆਂ ਕਾਰਨ ਸਾਡੇ ਜੁਝਾਰੂ ਸਿੰਘ ਅੱਜ ਜਲਾਵਤਨ ਹੋ ਕਰਕੇ ਫੇਰ ਵੀ ਖਾਲਿਸਤਾਨ ਦੇ ਸੰਘਰਸ਼ ਦੇ ਵਿੱਚ ਕੌਮ ਦੀ ਅਗਾਜੀ ਦੇ ਸੰਘਰਸ਼ ਦੇ ਵਿੱਚ ਦ੍ਰਿੜਤਾ ਦੇ ਨਾਲ ਪੈਰਾ ਦੇ ਰਹੇ ਨੇ ਔਰ ਐਸੇ ਸਿੰਘਾਂ ਦੀ ਲਿਸਟ ਬਹੁਤ ਲੰਬੀ ਹੈ ਜੋ ਜਲਾਵਤਨ ਹੋ ਕਰਕੇ ਜਿਨ੍ਹਾਂ ਦੇ ਵਿੱਚ ਮੈਂ ਸਮਝਦਾ ਹਾਂ ਕਿ ਭਾਰਤ ਸਰਕਾਰ ਸਮੇਂ-ਸਮੇਂ ਤੇ ਇੱਕ ਬਲੈਕਲਿਸਟ ਜਾਰੀ ਕਰਦੀ ਹੈ ਜਿਨ੍ਹਾਂ ਦੇ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਪਾਈ ਵਦਾਵਾ ਸਿੰਘ ਬੱਬਰ ਪਾਈ ਮਹਿਤ ਸਿੰਘ ਬੱਬਰ ਅਤੇ ਗਜਿੰਦਰ ਸਿੰਘ ਜੀ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਉਹ ਪਾਈ ਰਣਜੀਤ ਸਿੰਘ ਜੀ ਨੀਟਾ ਅਤੇ ਬੇਅੰਤ ਬਹੁਤ ਸਾਰੇ ਹੋਰ ਸਿੰਘ ਜਿਹੜੇ ਨੇ ਉਹ ਬਲੈਕਲਿਸਟ ਵਿੱਚ ਕਰਕੇ ਜਲਾਵਤਨੀ ਹੋ ਚੁੱਕੇ ਨੇ ਅਸੀਂ ਸਾਰੇ ਸਿੰਘਾਂ ਦੀ ਜੜ ਦੀ ਕਲਾ ਵਾਸਤੇ ਅੱਜ ਇੱਥੇ ਸੰਗਦੀ ਰੂਪ ਦੇ ਵਿੱਚ ਕਿਉਂਕਿ ਲਿਸਟ ਬਹੁਤ ਲੰਮੀ ਹੈ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਦਮਦਮੀ ਟਕਸਾਲ ਉਹਨਾਂ ਨੇ ਬਹੁਤ ਲੰਬੀ ਕਿ ਲਿਸਟ ਬਣਾਈ ਹੈ ਉਹ ਸਾਰੀ ਲਿਸਟ ਜਿਹੜੀ ਹੈ ਅਕਾਲ ਪੁਰਖ ਸੱਚੇ ਪਾਤਸ਼ਾਹ ਜਾਣੀ ਜਾਣ ਨੇ ਤੇ ਅਸੀਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ ਹੈ ਕਿ ਸਾਰੇ ਸਿੰਘ ਚੜ੍ਹਦੀ ਕਲਾ ਵਿੱਚ ਰਹਿਣ ਮੈਂ ਇੱਕ ਗੱਲ ਤੇ ਸਪਸ਼ਟ ਕਰਦੇ ਆ ਕਿ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਕੀ ਹੈ ਸਰਬਤ ਦੇ ਭਲੇ ਦੀ ਮੰਗ ਕਰਨੀ ਸਰਬੱਤ ਦੇ ਭਲੇ ਵਾਸਤੇ ਕੀ ਹੈ ਅਸੀਂ ਹਰ ਕੌਮ ਦਾ ਭਲਾ ਮੰਗਦੇ ਹਾਂ ਮਾਨਵਤਾ ਦਾ ਭਲਾ ਮੰਗਦੇ ਹਾਂ ਹੋਰ ਉਸ ਤੇ ਚੱਲਦੇ ਹੋਏ ਅਸੀਂ ਅਗਰ ਅੱਜ ਆਪਣੇ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ ਦੇ ਵਿੱਚ ਆਪਣੇ ਯੋਧਿਆਂ ਵਾਸਤੇ ਜਲਾਵਤਨੀ ਜੜ ਸਿੰਘ ਨੇ ਉਹਨਾਂ ਵਾਸਤੇ ਤੇ ਬੰਦੀ ਸਿੰਘਾਂ ਦੇ ਵਾਸਤੇ ਜਿਹੜੀ ਸਾਡੀ ਅਸੀਂ ਅਰਦਾਸ ਕੀਤੀ ਹੈ ਇਹ ਮੈਂ ਸਮਝਦਾ ਸਾਡਾ ਕੌਮੀ ਹੱਕ ਬਣਦਾ ਹੈ ਉਸ ਕੌਮੀ ਹੱਕ ਦੀ ਪੂਰਤੀ ਕਰਦੇ ਹੋਏ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਅੱਜ ਇੱਥੇ ਦਮਦਮੀ ਟਕਸਾਲ ਦੇ ਪਾਇਬ ਰਣਜੀਤ ਸਿੰਘ ਜੀ ਦਮਦਮੀ ਟਕਸਾਲ ਅਤੇ ਭਿੰਡਰਾਂ ਵਾਲਾ ਸਿੱਖ ਯੂਥ ਫੈਡਰੇਸ਼ਨ ਜੱਤਾ ਸਰੁਲੱਥ ਅਤੇ ਸਾਡੇ ਧਰਮ ਪ੍ਰਚਾਰ ਕਮੇਟੀ ਦਿੱਲੀ ਦੇ ਭਾਈ ਮਨਜੀਤ ਸਿੰਘ ਜੀ ਪੋਮਾ ਇਹ ਸਾਰੇ ਜਥੇਬੰਦੀਆਂ ਜਣੀਆਂ ਨੇ ਸਤਕਾਰ ਕਮੇਟੀਆਂ ਅਜੇ ਸਾਡੇ ਪੰਜ ਪਿਆਰੇ ਬਿਨਤ ਸਿੰਘ ਜੀ ਸ਼ਹੀਦ ਭਾਈ ਸੁਭੇਕ ਸਿੰਘ ਦੇ ਪੜਾਤਾ ਜੀ ਅਤੇ ਗੱਤਕਾ ਅਖਾਰੇ ਤੋਂ ਭਾਈ ਸਤਵੰਦ ਸਿੰਘ ਜੀ ਬਿੱਟੂ ਉਹ ਵੀ ਆਏ ਨੇ ਸੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਹੁਣ ਮੈਂ ਬੇਨਤੀ ਕਰਾਂਗਾ ਕਿ ਜਿਹੜੀ ਜਿੱਥੇ ਬੰਦੀਆਂ ਇੱਥੇ ਆਈਆਂ ਨੇ 2-2 4-4 ਮਿੰਟ ਲਗਾ ਕਰਕੇ ਆਪਣੇ ਆਪਣੇ ਵਿਚਾਰ ਜਿਹੜੇ ਨੇ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ ਸਤਕਾਰਯੋਗ ਸਤਨਾਮ ਸਿੰਘ ਖੰਡਾ ਜੀ ਨੂੰ ਉਹ ਆਪਣੇ ਵਿਚਾਰ ਜਿਹੜੇ ਨੇ ਜ਼ਰੂਰ ਰੱਖਣ ਪ੍ਰੋਫੈਸਰ ਸਾਹਿਬ ਅਰਦਾਸ ਕਰ ਰਹੇ ਆ ਅਰਦਾਸ ਕਰਨਾ ਸਿੱਖ ਦਾ ਫਰਜ਼ ਹੈ ਤੇ ਦੂਜੀ ਗੱਲ ਸੰਘਰਸ਼ ਕਰਨਾ ਤੇ ਯੋਜਨਾ ਵੀ ਸਿੱਖ ਦਾ ਫਰਜ਼ ਹੈ ਅਸੀਂ ਸੰਘਰਸ਼ ਵੀ ਕਰ ਰਹੇ ਹਾਂ ਅਸੀਂ ਜੂਝ ਵੀ ਰਹੇ ਹਾਂ ਅਸੀਂ ਸਰਕਾਰ ਦੇ ਥੱਲੇ ਨਹੀਂ ਲਗੇ ਅਸੀਂ ਇਹ ਨਹੀਂ ਕਹਿ ਰਹੇ ਜਾ ਕਰਕੇ ਸੇ ਹੱਥ ਜੋੜ ਕੇ ਬੇਨਤੀ ਜਾ ਕਰਕੇ ਦਿੱਲੀ ਦੇ ਤਖਤ ਦੇ ਕੇ ਕਰ ਰਹੀ ਹੋਈ ਹੈ ਕਿ ਸਾਡੇ ਬੰਦੇ ਛੱਡ ਦਿਓ ਨਹੀਂ ਇਹ ਸਾਡਾ ਹੱਕ ਬਣਦਾ ਹੈ ਅਸੀਂ ਅਰਦਾਸ ਕਰਨ ਦਾ ਵੀ ਸੰਘਰਸ਼ ਕਰਨ ਦਾ ਵੀ ਮੋਰਚੇ ਲਾਣ ਦਾ ਵੀ ਰੋਸ ਪ੍ਰਗਟ ਕਰਨ ਦਾ ਵੀ ਧਰਨੇ ਦੇਣ ਦਾ ਵੀ ਇਹ ਸਾਡੇ ਆਪਣੇ ਆਪਣੇ ਤਰੀਕੇ ਨੇ ਹੋਰ ਅਸੀਂ ਉਹਨਾਂ ਸਾਰੇ ਤੌਰ ਤਰੀਕਿਆਂ ਨੂੰ ਅਪਣਾਉਂਦੇ ਹੋਏ ਸਭਾਰਤ ਸਰਕਾਰ ਦਾ ਜਿੱਥੇ ਤੱਕ ਇਹ ਸਵਾਲ ਹੈ ਕਿ ਇਹ ਆਵਾਜ਼ ਇਹ ਕੇਵਲ ਦਿੱਲੀ ਦੀ ਹਰੂਆਂ ਤੱਕ ਨਹੀਂ ਇਹ ਕੇਵਲ ਭਾਰਤ ਦੀਆਂ ਸੀਮਾਵਾਂ ਤੱਕ ਨਹੀਂ ਇਹ ਦੇਸ਼ਾਂ ਵਿਦੇਸ਼ਾਂ ਤੱਕ ਜਾ ਰਹੀ ਹੈ ਔਰ ਉਸੇ ਚੱਲ ਰਹੀਆਂ ਅੱਜ ਦੇਖ ਲਓ ਕਿ ਮੀਡੀਆ ਦੇ ਵਿੱਚ ਕਿਸ ਤਰੀਕੇ ਦੇ ਨਾਲ ਅਮਰੀਕਾ ਕੈਨੇਡਾ ਅਤੇ ਹੋਰ ਜਿਹੜੇ ਮੁਲਕ ਨੇ ਉਹਨਾਂ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਹੈ ਕਿ ਭਾਰਤ ਦੇ ਵਿੱਚ ਕਿਸ ਪ੍ਰਕਾਰ ਦੇ ਨਾਲ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ ਕਿਸ ਪ੍ਰਕਾਰ ਦੇ ਨਾਲ ਸਿੱਖਾਂ ਦਾ ਕਤਲ ਕੀਤਾ ਜਾ ਰਿਹਾ ਹੈ ਇਸੇ ਤਰੀਕੇ ਨਾਲ ਉਸੇ ਪਾਲਿਸੀ ਨੂੰ ਚਲਦੇ ਹੋਏ ਆ ਉਹਨਾਂ ਨੇ ਅਮਰੀਕਾ ਦੇ ਵਿੱਚ ਸਿੱਖਾਂ ਦੇ ਕਤਲ ਕਰਨ ਦੀ ਯੋਜਨਾਵਾਂ ਬਣਾਈਆਂ ਕੈਨੇਡਾ ਦੇ ਵਿੱਚ ਸਾਡੇ ਸਿੰਘ ਮਾਰੇ ਗਏ ਪਾਕਿਸਤਾਨ ਦੇ ਵਿੱਚ ਸਾਡੇ ਸਿੰਘ ਮਾਰੇ ਗਏ ਸੋ ਅਸੀਂ ਜਾਗਰਤਾਂ ਅਸੀਂ ਦਿੱਲੀ ਤੱਕ ਦੇ ਅੱਗੇ ਝੁਕੇ ਨਹੀਂ ਆ ਅਸੀਂ ਝੁਕਨੇ ਹਾਂ ਤਾਂ ਕੇਵਲ ਇਹ ਤੱਕ ਤਹ ਸ੍ਰੀ ਅਕਾਲ ਤਖਸੈਬ ਜਿਹਦੇ ਅੱਗੇ ਅਸੀਂ ਝੁਕ ਜਾਂਦੇ ਹਾਂ ਸਾਡਾ ਸਿਰ ਏਵਨ ਪੰਜਾਬੀ ਟੀਵੀ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸੁਨੀਲ ਖੋਸਲਾ ਦੀ ਰਿਪੋਰਟ